ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਬਿਲਾਵਲ ਕੀ ਵਾਰ।
ਹਾਂਜੀ, ਕੀ ਵਾਰ ਨਹੀਂ ਕਹਿਣਾ, ਬਿਲਾਵਲ ਕੀ ਵਾਰ।
ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਚੌਥਾ। ਹਰ ਉਤਮ ਹਰ ਪ੍ਰਭ ਗਾਵਿਆ, ਕਰ ਨਾਦ ਬਿਲਾਵਲ ਰਾਗ। ਉਪਦੇਸ਼ ਗੁਰੂ ਸੁਣ ਮੰਨਿਆ, ਧੁਰ ਮਸਤਕ ਪੂਰਾ ਭਾਗ। ਸਭ ਦਿਨ ਸਰੈਣ ਗੁਣ ਉਚਰੈ, ਹਰ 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 ਉਰ ਲਿਵ ਲਾਗ। ਸਭ ਤਨ ਮਨ ਹਰਿਆ ਹੋਇਆ, ਮਨ ਖਿੜਿਆ ਹਰਿਆ ਬਾਗ। ਅਗਿਆਨ ਅੰਧੇਰਾ ਮਿਟ ਗਿਆ, ਗੁਰ ਚਾਨਣ ਗਿਆਨ ਚਰਾਗ। ਜਨ ਨਾਨਕ ਜੀਵੈ ਦੇਖ ਹਰ, ਇਕ ਨਿਮਖ ਘੜੀ ਮੁਖ ਲਾਗ। ਮਹੱਲਾ ਤੀਜਾ। ਬਿਲਾਵਲ ਤਬ ਹੀ ਕੀਜੀਐ, ਜਬ ਮੁਖ ਹੋਵੈ ਨਾਮ।
ਜਬ ਮੁਖ ਹੋਵੈ ਨਾਮ।
ਬਿਲਾਵਲ ਤਬ ਹੀ ਕੀਜੀਐ, ਜਬ ਮੁਖ ਹੋਵੈ ਨਾਮ। ਰਾਗ ਨਾਦ ਸ਼ਬਦ ਸੋਹਣੇ, ਜਾ ਲਾਗੈ ਸਹਿਜ ਧਿਆਨ। ਰਾਗ ਨਾਦ ਛੋੜ ਹਰ ਸੇਵੀਐ, ਤਾ ਦਰਗਹਿ ਪਾਈਐ ਮਾਨ।
ਇਹ ਛੋੜ ਪਦ ਤੇ ਠਮਕ ਲਾਉਣੀ ਹੈ, ਛੋੜ ਹਰ ਨਹੀਂ ਕਹਿਣਾ ਹੈ। ਰਾਗ ਨਾਦ ਛੋੜ ਹਰ ਸੇਵੀਐ, ਇੱਥੇ ਵਿਸਰਾਮ। ਤਾ ਦਰਗਹਿ ਪਾਈਐ ਮਾਨ।
ਨਾਨਕ ਗੁਰਮੁਖ ਬ੍ਰਹਮ ਵਿਚਾਰੀਐ, ਚੂਕੈ ਮਨ ਅਭਿਮਾਨ। ਪੌੜੀ। ਤੂੰ ਹਰ ਪ੍ਰਭ ਆਪ ਅਗੰਮ ਹੈ, ਸਭ ਤੁਧ ਉਪਾਇਆ। ਤੂੰ ਆਪੇ ਆਪ ਵਰਤਦਾ, ਸਭ ਜਗਤ ਸਬਾਇਆ। ਤੁਧ ਆਪੇ ਤਾੜੀ ਲਾਈਐ, ਆਪੇ ਗੁਣ ਗਾਇਆ। ਹਰ ਧਿਆਵਹੁ ਭਗਤਹੁ ਦਿਨਸ ਰਾਤ, ਅੰਤ ਲਏ ਛਡਾਇਆ। ਜਿਨ ਸੇਵਿਆ ਤਿਨ ਸੁਖ ਪਾਇਆ, ਹਰ ਨਾਮ ਸਮਾਇਆ।
ਸ਼ਲੋਕ ਮਹੱਲਾ ਤੀਜਾ। ਦੂਜੈ ਭਾਇ ਬਿਲਾਵਲ ਨ ਹੋਵਈ, ਮਨਮੁਖ ਥਾਇ ਨ ਪਾਇ।
ਮਨਮੁਖ ਥਾਇ ਨਾ ਪਾਏ।
ਪਾਖੰਡ ਭਗਤ ਨ ਹੋਵਈ।
ਪਾਖੰਡ ਪਦ ਤੇ ਯਮਕ ਲਾ ਦੇਣੀ ਹੈ। ਪਾਖੰਡ ਭਗਤ ਨਾ ਹੋਵਈ।
ਪਾਰ ਬ੍ਰਹਮ ਨ ਪਾਇਆ ਜਾਏ, ਮਨ ਹਠ ਕਰਮ ਕਮਾਵਣੇ ਥਾਇ ਨ ਕੋਈ ਪਾਏ। ਨਾਨਕ ਗੁਰਮੁਖ ਆਪ ਵਿਚਾਰੀਐ, ਵਿੱਚੋ ਆਪ ਗਵਾਏ। ਆਪੇ ਆਪ ਪਾਰ ਬ੍ਰਹਮ ਹੈ, ਪਾਰ ਬ੍ਰਹਮ ਵਸਿਆ ਮਨ ਆਏ।
ਮਨਿਆਏ ਨਹੀਂ ਕਹਿਣਾ, ਪਾਰ ਬ੍ਰਹਮ ਵਸਿਆ ਮਨ ਆਏ।
ਆਪੇ ਆਪ ਪਾਰ ਬ੍ਰਹਮ ਹੈ, ਪਾਰ ਬ੍ਰਹਮ ਵਸਿਆ ਮਨ ਆਏ। ਜੰਮਣ ਮਰਨਾ ਕਟਿਆ, ਜੋਤੀ ਜੋਤ ਮਿਲਾਏ। ਮਹੱਲਾ ਤੀਜਾ। ਬਿਲਾਵਲ ਕਰੋ ਤੁਮ ਪਿਆਰਿਓ,
ਕਰਿਓ ਬਿਲਾਵਲ ਕਰਿਓ ਤੁਮ ਪਿਆਰੇ ਹੋ।
ਬਿਲਾਵਲ।
ਏਕਸ ਸਿਉ ਲਿਵ ਲਾਏ। ਜਨਮ ਮਰਨ ਦੁਖ ਕਟਿਐ, ਸੱਚੇ ਰਹੈ ਸਮਾਏ। ਸਦਾ ਬਿਲਾਵਲ ਆਨੰਦ ਹੈ, ਜੇ ਚੱਲਹਿ ਸਤਿਗੁਰ ਭਾਇ। ਸਤ ਸੰਗਤੀ ਬਹਿ ਭਾਉ ਕਰ, ਸਦਾ ਹਰ ਕੇ ਗੁਣ ਗਾਏ। ਨਾਨਕ ਸੇ ਜਨ ਸੋਹਣੇ, ਜੇ ਗੁਰਮੁਖ ਮੇਲ ਮਿਲਾਏ।
ਜੇ ਗੁਰਮੁਖ ਮੇਲ ਮਿਲਾਏ।
ਪੌੜੀ ਪੌੜੀ ਸਭਨਾ ਜੀਆ ਵਿੱਚ ਹਰ ਆਪ, ਸੋ ਭਗਤਾ ਕਾ ਮਿਤ ਹਰ।
ਸਭਨਾ ਜੀਆ ਵਿੱਚ ਹਰ ਆਪ, ਸੋ ਭਗਤਾ ਕਾ ਮਿੱਤ ਹਰ।
ਸਭ ਕੋਈ ਹਰ ਕੈ ਵਸ, ਭਗਤਾ ਕੈ ਆਨੰਦ ਘਰ।
ਵਸ ਵਸ ਕਸ ਕੇ ਬੋਲਣਾ। ਹਾਂਜੀ, ਹਰ ਭਗਤਾ ਕਾ।
ਹਰ ਭਗਤਾ ਕਾ ਮੇਲੀ ਸਰਬੱਤ।
ਸੌ ਚਾਲ ਅਨੁਸਾਰ ਇੱਥੇ ਹੀ ਲੱਗੇਗਾ ਸੌ ਪਦ ਜਿਹੜਾ ਦੇਹਲੀ ਦੀਪਕ ਹੈ। ਅਰਥ ਵਾਸਤੇ ਸੌ ਨਿਸੁਲ ਜਨ ਢੰਗ ਧਰ, ਪਰ ਚਾਲ ਵਾਸਤੇ ਮੁੱਖ ਵਿਸਰਾਮ ਇੱਥੇ ਹੀ ਠੀਕ ਹੈ। ਹਰ ਭਗਤਾ ਕਾ ਮੇਲੀ ਸਰਬੱਤ ਸੌ।
ਚੱਲੀ ਦੀਪਕ।
ਹਾਂਜੀ, ਉਂਝ ਸੌ ਪਦ ਦੇ ਦੇਹਲੀ ਦੀਪਕ ਹੈ, ਵਿਸਰਾਮ ਸੌ ਤੇ ਲੱਗੇਗਾ। ਨਿਸੁਲ ਜਨ ਟੰਗ ਧਰ।
ਹਰ ਭਗਤਾ ਕਾ ਮੇਲੀ ਸਰਬੱਤ ਸੋ, ਨਿਸੁਲ ਜਨ ਟੰਗ ਧਰ।
ਨਿਸੁਲ ਕਸ ਕੇ ਬੋਲਣਾ, ਨਿਸੁਲ ਜਨ ਟੰਗ ਧਰ।
ਹਰ ਸਭਨਾ ਕੈ ਹੈ ਖਸਮ।
ਹਰ ਸਭਨਾ ਕਾ ਹੈ ਖਸਮ।
ਹਰ ਸਭਨਾ ਕਾ ਹੈ ਖਸਮ, ਸੋ ਭਗਤ ਜਨ ਚਿਤ ਕਰ। ਤੁਧ ਅੱਪੜ ਕੋਇ ਨਾ ਸਕੈ, ਸਭ ਝਖ ਝਖ ਪਵੈ ਝੜ।
ਸਭ ਝਖ ਝਖ ਪਵੈ ਝੜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।